ਵੀ ਕਾਹਦਾ ਨਾਟਕਕਾਰ ਜੇ ਇਹਨੂੰ ਆਪਣੇ ਹੱਕ 'ਚ, ਮੈਂ ਤਾਂ ਇਹਨੂੰ ਆਪਣਾ ਪਲੱਸ ਪੁਆਇੰਟ ਸਮਝਦਾ ਜਗਦੀਪ। 60 ਸਾਲ ਦੀ ਉਮਰ 'ਚ ਮੈਂ ਇੰਨੇ ਕੰਮ ਕਰਕੇ ਬੈਠਾ ਇਕੱਲਾ, ਜਿਹੜੀਆਂ ਸੰਸਥਾਵਾਂ ਨਹੀਂ ਕਰ ਸਕਦੀਆਂ ਸੀਗੀਆਂ। ਮੈਂ ਪੰਜਾਬੀ ਦੇ ਕਾਵਿ ਸ਼ਾਸਤਰ ਤੇ PhD ਜਦੋਂ ਕੀਤੀ ਜਗਦੀਪ, ਉਹਦੇ ਵਿੱਚ 1040 ਨਾਟਕ ਪੜ੍ਹ ਕੇ ਕੀਤੀ ਮੈਂ। ਕੋਈ PhD ਦੇ ਵਿੱਚ 20 ਨਾਟਕ ਨਹੀਂ ਪੜ੍ਹਦਾ, 30 ਨਹੀਂ ਪੜ੍ਹਦਾ। ਮੇਰੀ PhD 1040 ਨਾਟਕਾਂ ਤੇ ਹੋਈ। ਫਿਰ ਮੈਂ ਇਕੱਲੇ ਨੇ UGC ਦੇ ਪ੍ਰੋਜੈਕਟ ਲੈ ਕੇ ਐਨਸਾਈਕਲੋਪੀਡੀਆ ਆਫ ਪੰਜਾਬੀ ਨਾਟਕ ਤਿਆਰ ਕੀਤਾ। ਤੇ ਹੁਣ ਮੈਂ ਪਿਛਲੇ ਸਾਲ ਪੰਜਾਬੀ ਨਾਟ ਕੋਸ਼ ਤਿਆਰ ਕੀਤਾ, ਜਿਹਦੇ ਵਿੱਚ 1667 ਨਾਟਕਾਂ ਦਾ ਜ਼ਿਕਰ ਹੈ। ਸਾਰੇ ਨਾਟਕ ਪੜ੍ਹ ਕੇ ਮੈਂ ਇੱਕ ਇੱਕ ਨਾਟਕ ਬਾਰੇ ਆਪ ਲਿਖਿਆ। 1667 ਨਾਟਕ ਹੈ, 1700 ਸਫ਼ਿਆਂ ਦਾ ਗ੍ਰੰਥ ਆ ਉਹ ਪੂਰਾ, ਤੇ 1667 ਨਾਟਕ ਮੈਂ ਆਪ ਪੜ੍ਹ ਕੇ ਲਿਖਿਆ।
ਇੱਕ ਹੋਰ ਐਡੀਸ਼ਨ ਇਹ ਹੈ ਕਿ ਜਦੋਂ ਅਸੀਂ ਇਸ ਚੌਕ ਤੋਂ ਸ਼ਹਿਰ ਦਿਸਦਾ ਹੈ ਪਾਲੀ ਦਾ ਉਦੋਂ ਪਲੇ ਅਸੀਂ ਦੇਖਿਆ ਸੀਗਾ, ਜਦੋਂ ਅਸੀਂ ਪੜ੍ਹ ਰਹੇ ਸੀ।
19 ਸਾਲ ਦੀ ਉਮਰ 'ਚ ਮੈਂ ਪਹਿਲਾ ਨਾਟਕ ਲਿਖਿਆ, ਕਾਹਲ ਕਰਕੇ ਲਿਖਿਆ। ਮੈਨੂੰ ਕਾਹਲੀ ਸੀ ਮਹਾਨ ਹੋਣ ਦੀ। ਹੁਣ ਮੈਨੂੰ ਲੱਗਦਾ ਮੈਨੂੰ ਮਹਾਨ ਹੋਣ ਦੀ ਕਾਹਲੀ ਨਹੀਂ ਹੈ। ਉਹਦੇ ਲਈ ਮੈਨੂੰ ਫਿਰ ਇੱਕ ਦੋ ਅਵਾਰਡਾਂ ਵਾਲੀ ਪੋਲਿਟਿਕਸ 'ਚ ਵੜਨਾ ਪੈਣਾ ਜਾਂ ਰਾਜਨੀਤੀ ਵਿੱਚ ਜਾਣਾ ਪੈਂਦਾ। ਹੁਣ ਸਗੋਂ ਇਸ ਕਰਕੇ ਜਗਦੀਪ, ਮੈਂ ਹੁਣ ਸੁਧਾਰ ਲਿਆ ਆਪਣੇ ਆਪ ਨੂੰ। ਮੈਂ ਲਾਸਟ ਨਾਟਕ ਲਿਖਿਆ ਸੀ 2015 ਦੇ ਵਿੱਚ, ਦਿੱਲੀ ਰੋਡ ਤੇ ਇੱਕ ਹਾਦਸਾ, ਤੇ ਜਾਮ ਮੈਂ 9 ਸਾਲਾਂ ਬਾਅਦ ਲਿਖਿਆ ਪੂਰੇ। ਪੂਰੇ 9 ਸਾਲਾਂ ਬਾਅਦ ਜਾਮ ਲਿਖਿਆ। ਹੁਣ ਮੈਨੂੰ ਅਗਲਾ ਨਾਟਕ ਲਿਖਣ ਦੀ ਕੋਈ ਕਾਹਲੀ ਨਹੀਂ। ਸੋ ਹੁਣ ਮੈਂ ਥੋੜ੍ਹਾ ਜਿਹਾ ਸੁਧਰ ਗਿਆ, ਪਰ ਮੈਂ ਕੰਮ ਦੇ ਵਿੱਚ ਕਾਹਲ ਹਮੇਸ਼ਾ ਹੀ ਰੱਖੂੰਗਾ। ਅੱਜ ਕੱਲ੍ਹ ਮੈਂ ਇੱਕ ਵੱਡੇ ਪ੍ਰੋਜੈਕਟ ਤੇ ਕੰਮ ਕਰ ਰਿਹਾ, ਜਿਹੜਾ ਕਿ 23 ਅਪ੍ਰੈਲ ਨੂੰ ਲਾਂਚ ਹੋਣ ਜਾ ਰਿਹਾ। ਸੋ ਇਹ ਕਾਹਲ ਹੈ ਜਿਹੜੀ ਮੈਨੂੰ ਤੇਜ਼ੀ ਨਾਲ ਕੰਮ ਕਰਨਾ ਸਿਖਾਉਂਦੀ ਹੈ, ਚੱਕ ਦਿਓ, ਚੱਕ ਦਿਓ ਫੱਟੇ, ਚੱਕ ਦਿਓ, ਫਿਰ ਮੈਂ ਲੱਗਿਆ ਰਹਿਣਾ ਦੇਰ ਰਾਤ।
ਹਾਂਜੀ ਸਰ, ਦੋ ਸਵਾਲ।
ਇੱਕ ਸਵਾਲ ਮੇਰਾ ਨਾਲ ਹੀ ਹੈ। ਮੈਂ ਉਸ ਤਰ੍ਹਾਂ ਦੀ ਸਰ ਕਾਹਲ ਨਹੀਂ ਕਰ ਰਿਹਾ ਵੀ ਕਾਹਲ ਜ਼ਿੰਦਗੀ 'ਚ ਕੰਮ ਕਰਨੀ ਹੁੰਦੀ ਹੈ। ਤੁਸੀਂ ਮੇਰੀ ਗੱਲ ਸਮਝ ਗਏ ਔਰ ਡਰਾਮੈਟਿਕ ਤਰੀਕੇ ਨਾਲ ਉਹ ਹੋਰ ਪਾਸੇ ਤੋਰ ਲਿਆ, ਕੋਈ ਗੱਲ ਨਹੀਂ ਗੀ। ਇੱਕ ਸਵਾਲ ਵਿੱਚ, ਉਹਤੋਂ ਬਾਅਦ ਆਪਾਂ ਲਵਾਂਗੇ। ਤੁਹਾਡੇ ਜਦੋਂ ਨਾਟਕ ਦੀ ਸਿਰਜਣਾ ਕਰਦੇ ਹੋ, ਸਿਰਜਣਾ ਵੇਲੇ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ ਹੋ? ਕਿਉਂਕਿ ਬਹੁਤ ਸਾਰੇ ਨਾਟਕ ਨੇ ਤੁਹਾਡੇ, ਉਹਨਾਂ ਦੇ ਕਥਾਨਕ ਕਿੱਥੋਂ ਸ਼ੁਰੂ ਹੁੰਦਾ, ਕਿੱਧਰ ਜਾ, ਉਹ ਲੀਨੀਅਰ ਨਹੀਂ ਹੈਗੇ, ਮਲਟੀਪਲ ਨੇ, ਉਹਨਾਂ ਦੀਆਂ ਬਹੁਤ ਪਰਤਾਂ ਨੇ ਔਰ ਪਰਤਾਂ ਦੀ ਜਿਹੜੀ ਜੁਗਲਬੰਦੀ ਆ, ਉਹ ਵੀ ਤੁਹਾਡੇ ਦਿਮਾਗ ਨੂੰ ਸ਼ੌਕ ਕਰ ਦਿੰਦੀ ਆ। ਤੁਸੀਂ ਪੜ੍ਹਦੇ ਪੜ੍ਹਦੇ ਸਟਨ ਹੋ ਜਾਂਦੇ ਹੋ, ਪੇਸ਼ਕਾਰੀ ਦਾ ਇੱਕ ਅਲੱਗ ਹੁੰਦਾ ਹੈ। ਤੁਸੀਂ ਇੱਕ ਪਾਤਰ ਨੂੰ ਸਿਰਜਦੇ ਹੋ ਜਦੋਂ ਮਨ ਦੇ ਵਿੱਚ, ਤੇ ਉਹਨੂੰ ਕਥਾਨਕ ਦੇ ਵਿੱਚ ਉਹ ਇੱਕ ਗੱਲ ਨੂੰ ਕਹਿੰਦੇ ਹੋ, ਢਾਲਦੇ ਹੋ, ਤੇ ਕਿਹੜੀਆਂ ਵਿਧੀਆਂ ਜਾਂ ਕਿਹੜੀਆਂ ਟੈਕਨੀਕਸ ਵਰਤਦੇ ਹੋ? ਕਿਉਂਕਿ ਇੱਕ 1.5-1.5, 2-2 ਘੰਟੇ ਦੇ ਤੁਹਾਡੇ ਨਾਟਕ ਨੇ ਹੁਣ ਜਿਹੜੇ ਤੁਸੀਂ ਲਿਖ ਰਹੇ ਹੋ। ਇਹ ਮੇਰਾ ਸਵਾਲ ਨਵੇਂ ਲਿਖਣ ਵਾਲੇ ਜਿਹੜੇ ਹੋਣਗੇ, ਉਹਨਾਂ ਲਈ ਸ਼ਾਇਦ ਕੋਈ ਇਹ ਮਦਦ ਹੋਵੇ ਇਸ ਗੱਲ ਦੇ ਵਿੱਚ।